ਗੱਲ ਕਰ ਰਹੇ ਸੀ ਕਿ ਜਿਹੜੇ ਡਿਫਰੈਂਟ ਕੰਪੋਨੈਂਟਸ ਨੇ, ਸਾਡੀਆਂ ਸਕੀਮਾਂ ਨੇਗੀਆਂ ਪ੍ਰਧਾਨ ਮੰਤਰੀ ਮਤਸਯ ਸੰਪਦਾ ਯੋਜਨਾ ਦੇ ਵਿੱਚ, ਉਹ ਕਿਹੜੀਆਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਰੀਸਰਕੂਲੇਟਰੀ ਐਕੁਆਕਲਚਰ ਸਿਸਟਮ ਦੀ। ਇਹ ਇਨਡੋਰ ਸਿਸਟਮ ਆ, ਸੁਪਰ ਇੰਟੈਂਸਿਵ ਹੈਗਾ। ਥੋੜ੍ਹੀ ਜਗ੍ਹਾ ਦੇ ਵਿੱਚ ਅਸੀਂ ਅੱਠ ਟੈਂਕ ਬਣਾਉਣੇ ਨੇਗੇ। ਜਿਸ ਤਰ੍ਹਾਂ ਆਪਣਾ ਗੋਡਾਊਨ ਹੁੰਦਾ ਗਾ, ਉਹਦੇ ਅੰਦਰ ਅੱਠ ਟੈਂਕ ਬਣਾ ਕੇ ਪਾਣੀ ਛੱਡਣਾ ਗਾ, ਇੰਟਰਕਨੈਕਟਡ ਹੁੰਦੇ ਹੈਗੇ, ਪਾਣੀ ਨੂੰ ਸਾਫ਼ ਕਰਕੇ ਦੁਬਾਰਾ ਰੀਯੂਜ਼ ਕਰਦੇ ਆ। ਇਹਦੇ ਨਾਲ ਸਾਡੀ ਪਾਣੀ ਦੀ ਵੀ ਬਚਤ ਹੁੰਦੀ ਹੈਗੀ, ਜਗ੍ਹਾ ਦੀ ਵੀ ਹੁੰਦੀ ਹੈਗੀ, ਪ੍ਰੋਡਕਸ਼ਨ ਸਾਡੀ ਵੱਧਦੀ ਹੈਗੀ ਤੇ ਹਾਈ ਕੁਆਲਿਟੀ ਜਿਹੜਾ ਐਂਡ ਪ੍ਰੋਡਕਟ ਹੈਗਾ ਉਹ ਪੈਦਾ ਹੁੰਦਾ ਹੈਗਾ। ਤੇ ਇਹ ਵੀ ਸਾਡੇ ਪੰਜਾਬ ਦੇ ਵਿੱਚ ਘੱਟੋ ਘੱਟ ਵੀ ਪੰਜ ਛੇ ਇਹ ਪ੍ਰੋਜੈਕਟ ਜਿਹੜੇ ਲੱਗ ਚੁੱਕੇ ਨੇ, ਅਸੀਂ ਸਬਸਿਡੀ ਵੀ ਉਹਨਾਂ ਨੂੰ ਪ੍ਰਦਾਨ ਕੀਤੀ ਜਾ ਚੁੱਕੀ ਹੈ ਜੀ। 50 ਲੱਖ ਦਾ ਪ੍ਰੋਜੈਕਟ ਹੈਗਾ, ਛੋਟਾ ਲਾਉਣਾ ਤਾਂ 25 ਲੱਖ ਦਾ ਇਹ ਪ੍ਰੋਜੈਕਟ ਹੈਗਾ। ਇਸੇ ਤਰ੍ਹਾਂ ਹੀ ਬਾਇਓਫਲੌਕ ਕਲਚਰ ਦੀ ਸਥਾਪਨਾ ਗਈ, ਇਹ ਸਿਸਟਮ ਵੀ ਹੈਗਾ ਇੱਕ। ਬਾਇਓਫਲੌਕ ਦੇ ਵਿੱਚ ਤੁਸੀਂ 2 ਕਨਾਲਾਂ ਦੇ ਵਿੱਚ ਸੱਤ ਟੈਂਕ ਬਣਾਉਣੇ ਨੇਗੇ। ਉਹਦੇ ਵਿੱਚ ਸਰੀਏ ਖੜ੍ਹੇ ਕਰਕੇ ਸੀਮੈਂਟ ਦੇ ਨਾਲ ਕੰਕਰੀਟ ਬਣਾ ਕੇ ਤਰਪਾਲ ਪਾਉਣੀ ਆ, ਤਰਪਾਲ ਪਾ ਕੇ ਆਪਾਂ ਨੇ ਜਾਲੀ ਦੇ ਨੈੱਟ ਦੇ ਨਾਲ ਉਹਨੂੰ ਢੱਕ ਦੇਣਾ ਤੇ ਉਹਦੇ 'ਚ ਪਾਣੀ ਪਾਉਣਾ ਗਾ। ਇਹ ਕਨਸੈਪਟ ਆ। ਬਾਇਓਫਲੌਕ ਦਾ ਮਤਲਬ ਹੁੰਦਾ ਗਾ ਕਿ ਜਿਹੜੇ ਸੂਖਮ ਜੀਵ ਹੁੰਦੇ ਨੇ, ਮੱਛੀ ਦਾ ਜਿਹੜਾ ਵੇਸਟ ਹੈਗਾ, ਫੈਕਲ ਮੈਟਰ ਹੈ, ਅਸੀਂ ਉੱਪਰਲੇ ਖਰਚੇ ਘਟਾਉਣੇ ਨੇ। ਉੱਪਰਲੇ ਖਰਚੇ ਕੀ ਨੇ? ਫੀਡ ਦੇ ਖਰਚੇ ਘਟਾਉਣੇ ਨੇ ਜੀ। ਉਹਨੂੰ ਅਸੀਂ ਆਕਸੀਜਨ ਦੀ ਮਦਦ ਦੇ ਨਾਲ, ਵਾਤਾਵਰਨ ਦੇ ਵਿੱਚ ਜਿਹੜੀ ਆਕਸੀਜਨ ਹੈ, ਉਹਨੂੰ ਅਸੀਂ ਪਾਣੀ ਦੇ ਵਿੱਚ ਇੰਜੈਕਟ ਕਰਕੇ ਸੂਖਮ ਜੀਵਾਂ ਦੀ ਮਦਦ ਦੇ ਨਾਲ ਜਿਹੜਾ ਵੇਸਟ ਮਟੀਰੀਅਲ ਆ, ਉਹਨੂੰ ਫੀਡ ਦੇ ਵਿੱਚ ਕਨਵਰਟ ਕਰਦੇ ਆ ਜੀ। ਇਹਦੇ ਵਿੱਚ ਮੱਛੀ ਪਲਦੀ ਹੈਗੀ। ਸੱਤ ਟੈਂਕ ਹੁੰਦੇ ਨੇ ਜੀ, ਉਹ ਵੀ ਇਹ ਬਾਇਓਫਲੌਕ ਦੀ ਸਿਸਟਮ। ਵੱਡਾ 50 ਟੈਂਕ ਲਾਉਣੇ ਨੇ 50 ਲੱਖ, 25 ਲਾਉਣੇ ਨੇ 25 ਲੱਖ ਤੇ ਸੱਤ ਟੈਂਕ ਲਾਉਣੇ ਨੇ 7.5 ਲੱਖ ਰੁਪਏ ਦੀ ਇਹ ਯੂਨਿਟ ਕਾਸਟ ਆ। ਇਹ ਸਾਰੇ ਯੂਨਿਟਾਂ ਤੇ ਜਿਹੜੀ ਮੈਂ ਗੱਲ ਕਰ ਰਿਹਾ ਗਾ, 40 ਤੋਂ 60% ਸਬਸਿਡੀ ਮਿਲਦੀ ਹੈ। ਉਸ ਤੋਂ ਬਾਅਦ ਹੈਗਾ ਬਾਇਓਫਲੌਕ ਤਲਾਬ ਦਾ ਨਿਰਮਾਣ ਕਰਨਾ। ਇਹਦੇ ਵਿੱਚ ਕੀ ਆ, ਤੁਸੀਂ 2 ਕਨਾਲਾਂ ਦੇ ਵਿੱਚ ਪੌਂਡ ਬਣਾਉਣਾ ਗਾ, ਉਹਦੀ ਲਾਈਨਿੰਗ ਕਰਨੀ ਆ ਤਰਪਾਲ ਪਾ ਕੇ ਤਾਂ ਕਿ ਪਾਣੀ ਦੀ ਸੀਪੇਜ ਨਾ ਹੋਵੇ। ਇੱਕ ਉਹਦਾ ਸ਼ੈੱਡ ਬਣਾਉਣਾ ਗਾ ਆਪਾਂ ਨੇ, ਉਹਦੇ ਵਿੱਚ ਕੀ ਕਰਨਾ ਗਾ, ਇੱਕ ਜਨਰੇਟਰ ਲਾਉਣਾ ਗਾ ਤੇ ਉਹਦੇ ਨਾਲ ਦੋ ਆਪਾਂ ਨੇ ਕੀ ਲਾਣੇ ਨੇਗੇ, ਜਿਹੜੀ ਸਾਡੀ ਵਾਤਾਵਰਨ ਦੀ ਮੈਂ ਆਕਸੀਜਨ ਦੀ ਗੱਲ ਕਰਦਾ ਗਾ, ਉਹ ਉਹਨਾਂ ਦਾ ਕੀ ਕਹਿੰਦੇ ਨੇ ਇਹਨੂੰ, ਬਲੋਅਰ, ਸੌਰੀ ਮੈਂ ਨਾਂ ਭੁੱਲ ਗਿਆ, ਬਲੋਅਰ ਕਹਿੰਦੇ ਹਾਂ ਅਸੀਂ ਉਹਨਾਂ ਨੂੰ, ਮਕੈਨੀਕਲ ਹੁੰਦੇ ਨੇਗੇ। ਇੱਕ ਨੂੰ ਚਲਾਉਣਾ 4 ਘੰਟੇ, ਫਿਰ ਦੂਸਰੇ ਨੂੰ ਚਲਾਉਣਾ। ਜੇ ਅਸੀਂ ਲਗਾਤਾਰ ਚਲਾਵਾਂਗੇ, ਉਹਦੇ ਵਿੱਚ ਕੀ ਹੋਵੇਗਾ, ਕੰਜੰਪਸ਼ਨ ਵੀ ਜ਼ਿਆਦਾ ਹੋਊਗੀ, ਸੜਨ ਦਾ ਵੀ ਡਰ ਹੁੰਦਾ ਹੈਗਾ। ਤੇ ਇਹ ਸਿਸਟਮ ਦੇ ਨਾਲ ਵੀ ਸਾਡੀ ਮੱਛੀ ਪਲਦੀ ਆ। ਮੇਨ ਖਾਸ ਕਰਕੇ ਪੰਗਾਸ ਮੱਛੀ ਦੀ ਜਿਹੜੀ ਪ੍ਰੋਡਕਸ਼ਨ ਆ, ਉਹ ਬਹੁਤ ਜ਼ਿਆਦਾ ਇਹਦੇ ਵਿੱਚ। ਤੇ ਇਹ 14 ਲੱਖ ਦਾ ਪ੍ਰੋਜੈਕਟ ਹੈਗਾ, ਇਹ ਵੀ ਆਪਾਂ ਲਗਾ ਸਕਦੇ ਹਾਂ ਜੀ। ਅੱਗੇ ਹੈਗਾ ਜੀ ਰੰਗੀਨ ਮੱਛੀ ਪਾਲਣ ਯੂਨਿਟ ਲਾਉਣ ਤੇ 3 ਲੱਖ, 8 ਲੱਖ ਤੇ 25 ਲੱਖ ਦਾ ਯੂਨਿਟ ਹੈਗਾ। ਕੋਲਡ ਸਟੋਰੇਜ ਜਾਂ ਆਈਸ ਪਲਾਂਟ ਦੀ ਸਥਾਪਨਾ ਕਰਨੀ ਆ ਅਸੀਂ, ਜਿੱਦਾਂ ਕਿ ਯੂਨਿਟ ਲਾਉਣਗੇ ਕਪੈਸਿਟੀ ਦੇ ਉੱਤੇ ਡਿਪੈਂਡ ਕਰਦਾ ਕਿੰਨੇ ਮੈਟ੍ਰਿਕ ਸਮਰੱਥਾ ਦਾ ਜਿਹੜਾ ਤੁਸੀਂ ਇਹ ਯੂਨਿਟ ਆ ਸਥਾਪਿਤ ਕਰਨਾ ਗਾ, ਉਹਦੇ ਹਿਸਾਬ ਨਾਲ ਤੁਹਾਡੀ ਇਹ ਪ੍ਰੋਜੈਕਟ ਕਾਸਟ ਬਣਨੀ ਹੈ ਜੀ। ਉਸੇ ਤਰ੍ਹਾਂ ਹੀ ਰੈਫਰੀਜਰੇਟਡ ਕੋਈ ਵਾਹਨ ਖਰੀਦਣਾ, ਏਸੀ ਗੱਡੀ ਲੈਣੀ ਆ, ਟਰੱਕ ਲੈਣਾ ਗਾ ਜਾਂ ਇੰਸੂਲੇਟਡ ਟਰੱਕ ਲੈਣਾ ਗਾ, 20 ਤੇ 25 ਲੱਖ ਦੇ ਇਹ ਟਰੱਕ ਨੇ ਉਹ, ਤਾਂ ਕਿ ਜਿਹੜੀ ਮੱਛੀ ਆ ਇੱਕ ਜਗ੍ਹਾ ਤੋਂ ਅਸੀਂ ਦੂਸਰੀ ਜਗ੍ਹਾ ਇਹਨੂੰ ਟਰਾਂਸਪੋਰਟੇਸ਼ਨ ਦੇ ਵਾਸਤੇ ਵਰਤ ਸਕੀਏ। ਅਗਲਾ ਹੈਗਾ ਜੀ, ਨੈਕਸਟ ਕਰੋ।
ਇਸੇ ਤਰ੍ਹਾਂ ਹੀ ਆਪਾਂ ਦੇਖਿਆ ਕਿ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਕਿ ਜਿਹੜਾ ਗਰੀਬ ਬੰਦਾ ਹੈਗਾ, ਜਿਹਦੇ ਕੋਲੇ ਕੋਈ ਸਾਧਨ ਨਹੀਂ ਹੈਗਾ ਕਿ ਮੈਂ ਮੱਛੀ ਦਾ ਕੰਮ ਕਰਨਾ ਜੀ, ਮੈਂ ਕੀ ਕਰਾਂ, ਮੈਨੂੰ ਵੀ ਥੋੜ੍ਹਾ ਮੋਟਾ ਕਰਾ ਦਿਓ ਕੰਮ। ਤੇ ਉਹਦੇ ਵਾਸਤੇ ਇਹ ਆ ਕਿ ਜਿਹੜੀ ਸਾਡੀ ਮੱਛੀ ਆ, ਉਹਦੀ ਕੰਜ਼ੰਪਸ਼ਨ ਨੂੰ ਵਧਾਉਣ ਵਾਸਤੇ motorcycle with ice box the provision ਹੈਗਾ। ਅਸੀਂ ਵੰਡੇ ਵੀ ਨੇ, ਬਹੁਤ ਵੰਡੇ ਨੇਗੇ ਹਰ ਜ਼ਿਲ੍ਹੇ ਦੇ ਵਿੱਚ। 75,000 ਦੀ ਯੂਨਿਟ ਕਾਸਟ ਆ ਗਈ ਮੋਟਰਸਾਈਕਲ ਦੀ, ਉਹਦੇ ਵਿੱਚ ਅਸੀਂ 30,000 ਦੇ ਲਗਭਗ 40% ਜਾਂ 60% ਦੇ ਹਿਸਾਬ ਨਾਲ ਅਸੀਂ ਸਬਸਿਡੀ ਦਿੰਦੇ ਹਾਂ, ਤਾਂ ਕਿ ਇੱਕ ਬੰਦਾ 25 ਤੋਂ 30 ਕਿਲੋ ਜਿਹੜੀ ਮੱਛੀ ਹੈਗੀ, ਕੰਡਾ ਵੱਟਾ ਨਾਲ ਉਹਨੇ ਬੈਲੈਂਸ ਆਪਣਾ ਰੱਖਣਾ ਗਾ, ਤੱਕੜੀ ਵੱਟਾ, ਤੇ ਗਲੀਆਂ ਗਲੀਆਂ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਜਾ ਕੇ ਜਿੱਥੇ ਵੀ ਲੱਗਦਾ ਉਹ ਮੱਛੀ ਵੇਚੇ ਆਪਣੀ। ਤੇ ਉਹਦੇ ਨਾਲ ਕੀ ਹੈਗਾ, ਘੱਟੋ ਘੱਟ ਵੀ 1500, 2000, ਜਿੰਨਾ ਵੀ 1000 ਰੁਪਈਆ, ਕੁਛ ਨਾ ਕੁਛ ਉਹ ਹਰ ਰੋਜ਼ ਆਪਣਾ ਕਮਾਵੇਗਾ। ਇਹਦੇ ਨਾਲ ਕੀ ਹੋਊ, ਸਾਡੀ ਮੱਛੀ ਦੀ ਜਿਹੜੀ ਖਾਣ ਦੀਆਂ ਆਦਤਾਂ ਨੇ, ਉਹਦੇ ਵਿੱਚ ਵੀ ਸੁਧਾਰ ਹੋਊਗਾ ਤੇ ਸਾਡੀ ਮੱਛੀ ਦੀ ਜਿਹੜੀ ਕੰਜ਼ੰਪਸ਼ਨ ਆ, ਉਹ ਵੀ ਜ਼ਿਆਦਾ ਹੋਊਗੀ। ਇਸੇ ਤਰ੍ਹਾਂ ਹੀ ਸਾਡੇ ਕੋਲੇ ਸਾਈਕਲ, ਸਾਈਕਲ ਦਾ ਤਾਂ ਚਲੋ ਨਹੀਂ ਆਪਣੇ ਕੋਈ ਲੈਂਦਾ, ਇੰਨਾ ਗਰੀਬ ਨਹੀਂ ਹੁੰਦਾ ਕੋਈ, ਆਪਣੇ ਆਪ ਹੀ ਲੈ ਲੂ। ਥ੍ਰੀ ਵੀਲਰ ਜਿਹੜਾ ਹੈਗਾ, ਆਟੋ ਹੈਗਾ, ਇਹ ਵੀ ਅਸੀਂ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵੰਡੇ ਗਏ ਨੇ, ਕਿਉਂਕਿ ਹਰੇਕ ਬੰਦਾ ਆਟੋ ਨਹੀਂ ਲੈ ਸਕਦਾ। ਅਗਰ ਸਾਰੇ ਹੀ ਆਟੋ ਲੈ ਲਏ, ਬਾਕੀ ਦਾ ਕੰਮ ਫਿਰ ਮੱਛੀ ਕਿੱਥੋਂ ਲਾਊਗੀ? ਤੇ ਇਹ ਸਿਲੈਕਟਡ ਬੰਦਿਆਂ ਨੂੰ ਅਸੀਂ ਦਿੰਦੇ ਹਾਂ ਵੀ ਜਿਹਨੂੰ ਲੋੜ ਆ, ਜਿਹੜਾ ਮੰਡੀ ਦੇ ਵਿੱਚ ਛੋਟੀ ਆਪਣੀ 5-4 ਕੁਇੰਟਲ ਜਾਂ 10 ਕੁਇੰਟਲ ਜਿਹਨੇ ਮਾਲ ਲੈ ਕੇ ਜਾਣਾ ਗਾ, ਉਹ ਆਟੋ ਦੇ ਵਿੱਚ ਐਜ਼ ਏ ਉਹਨਾਂ ਤੋਂ ਕਿਰਾਇਆ ਲੈ ਸਕਦਾ ਹੈਗਾ ਆਪਣੀ 2500 ਤੋਂ 3000 ਰੁਪਏ ਦੇ ਵਿੱਚ। ਇਹ ਵੀ ਆਮਦਨ ਪ੍ਰਾਪਤ ਕਰਦੇ ਆ ਸਾਡੇ ਬੰਦੇ। ਆਪਣੀ ਜਿੰਦਾ ਮੱਛੀ ਵੇਚ ਕੇਂਦਰ ਦਾ ਕਿਸੇ ਨੇ ਐਸਟੈਬਲਿਸ਼ ਕਰਨਾ, ਦੁਕਾਨ ਖੋਲ੍ਹਣੀ ਹੈਗੀ, ਉਹਦੇ ਵਾਸਤੇ ਵੀ ਸਾਡੇ ਕੋਲ 20 ਲੱਖ ਦਾ ਪ੍ਰੋਜੈਕਟ ਹੈ। ਇਸੇ ਤਰ੍ਹਾਂ ਹੀ ਫਿਸ਼ ਫੀਡ ਮਿਲ ਲਗਾਣੀ ਹੈਗੀ। ਪੰਜਾਬ ਦੇ ਵਿੱਚ ਫਿਸ਼ ਫੀਡ ਮਿਲ ਦਾ ਬਹੁਤ ਵਧੀਆ ਸਕੋਪ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕੰਪਨੀ ਦੀ ਜਿਹੜੀ ਫੀਡ ਮਿਲਦੀ ਆ, ਸਾਨੂੰ ਬਹੁਤ ਮਹਿੰਗੀ ਪੈਂਦੀ ਹੈਗੀ। ਜੇ ਤੁਸੀਂ ਆਪ ਫਾਰਮ ਮੇਡ ਫੀਡ ਬਣਾਓਗੇ, ਪਰ ਤੁਹਾਨੂੰ ਫਾਰਮੂਲਾ ਪਤਾ ਹੋਣਾ ਚਾਹੀਦਾ ਗਾ। ਸਾਡੀਆਂ ਡੈਮੋ ਜਿਹੜੀਆਂ ਫਿਸ਼ ਫੀਡ ਮਿਲਾਂ ਲੱਗੀਆਂ ਨੇ, ਉੱਥੇ ਆਓ, ਅਸੀਂ ਤੁਹਾਨੂੰ ਫੀਡ ਬਣਾਵਾਂਗੇ। ਅਗਰ ਤੁਸੀਂ ਆਪਣਾ ਮਟੀਰੀਅਲ ਵੀ ਲੈ ਕੇ ਆਉਂਦੇ ਹੋ, ਉਹਦੇ ਵਿੱਚ ਵੀ ਅਸੀਂ ਆਪ ਜੀ ਦੀ ਮਦਦ ਕਰਾਂਗੇ। ਆਪਦੇ ਸਾਹਮਣੇ ਅਸੀਂ ਫਲੋਟਿੰਗ ਫੀਡ ਜਾਂ ਅਸੀਂ ਪੈਲੇਟਡ ਫੀਡ ਜਾਂ ਮਿਕਸ ਬਣਾ ਕੇ ਤੁਹਾਨੂੰ ਦੇ ਦੇਵਾਂਗੇ। ਇਹਦੀ ਜੇ ਫਿਸ਼ ਫੀਡ ਮਿਲ ਦੀ ਵੀ ਗੱਲ ਕਰੀਏ, ਪੰਜਾਬ ਦੇ ਵਿੱਚ ਕਾਫੀ ਯੂਨਿਟ ਇਹ ਲੱਗ ਚੁੱਕੇ ਨੇ। 30 ਲੱਖ ਦਾ ਪ੍ਰੋਜੈਕਟ ਹੈ ਛੋਟਾ, 2 ਟਨ ਦਾ। ਇਸੇ ਤਰ੍ਹਾਂ ਹੀ 8 ਟਨ ਦਾ ਲਾਉਣਾ 1 ਕਰੋੜ ਦਾ ਹੈ। ਕਪੈਸਿਟੀ ਜਿਉਂ-ਜਿਉਂ ਵਧੀ ਜਾਊਗੀ, ਉਹਦਾ ਜਿਹੜਾ ਪ੍ਰੋਜੈਕਟ ਕਾਸਟ ਆ, ਉਹ ਵੀ ਵਧੀ ਜਾਣਾ। ਇਸੇ ਤਰ੍ਹਾਂ ਹੀ ਫਿਸ਼ ਰਿਟੇਲ ਜਿਹੜੀ ਮਾਰਕੀਟ ਆ ਗਈ, ਰੰਗੀਨ ਮੱਛੀਆਂ ਦੀ ਤੁਸੀਂ ਬਣਾਉਣੀ ਆ, 1 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈਗਾ, ਕਲਸਟਰ ਬੇਸਡ ਇਹ ਹੈਗਾ, ਇਹ ਵੀ ਆਪਾਂ ਬਣਾ ਸਕਦੇ ਹਾਂ। ਕਿਸੇ ਵੀ ਚੀਜ਼ ਨੂੰ ਅਸੀਂ ਪਪੂਲਰ ਕਰਨਾ ਖਾਣ ਵਾਸਤੇ, ਖਾਸ ਕਰਕੇ ਉਹਦੀ ਵੈਲਿਊ ਐਡੀਸ਼ਨ ਕਰਨੀ ਬਹੁਤ ਜ਼ਰੂਰੀ ਹੈਗੀ। ਜਿਵੇਂ ਮੱਛੀਆਂ ਦਾ ਅਚਾਰ ਹੋ ਗਿਆ, ਮੱਛੀਆਂ ਦੇ ਪਾਪੜ ਹੋ ਗਏ, ਫਿਸ਼ ਬਾਲਸ ਹੋ ਗਏ, ਤੇ ਇਹਨੂੰ ਆਪਾਂ ਕਿਵੇਂ ਕਰ ਸਕਦੇ ਹਾਂ? ਜਿਵੇਂ ਹੁਣ ਆਪਾਂ ਪਹਿਲਾਂ ਮੈਂ ਗੱਲ ਕੀਤੀ ਆ, ਬੜੇ ਈਟਿੰਗ ਜੁਆਇੰਟ ਜਿਹੜੇ ਮਾਡਰਨ ਨੇਗੇ ਸਾਡੇ, ਜਿਵੇਂ KFC ਹੈਗਾ, ਸਬਵੇ ਹੈ, ਉਹ ਕਰਦੇ ਕੀ ਨੇਗੇ? ਇੱਕ ਟਿੱਕੀ ਬਣਾਉਂਦੇ ਨੇ, ਉਹਦੇ ਵਿੱਚ ਚਿਕਨ ਪਾਉਂਦੇ ਨੇਗੇ ਉਹ। ਮੈਂ ਕਹਿੰਦਾ ਬਹੁਤ ਈਜ਼ੀ ਕੰਮ ਆ, ਜੇ ਚਿਕਨ ਕੱਢ ਕੇ ਸਾਡੀ ਮੱਛੀ ਦੀ ਟਿੱਕੀ ਪਾ ਦਿਓ ਉੱਥੇ, ਤੁਸੀਂ KFC ਦੇ ਨਾਲੋਂ ਵੀ ਬਹੁਤ ਸੋਹਣਾ ਕੰਮ ਕਰ ਸਕਦੇ ਹੋਗੇ। ਇਸ ਕਰਕੇ ਮੈਂ ਕਹੂੰਗਾ ਵੀ ਵੈਲਿਊ ਐਡੀਸ਼ਨ ਦੇ ਵਿੱਚ ਵੀ ਸਾਨੂੰ ਬਹੁਤ ਜ਼ਰੂਰੀ ਆਉਣਾ। ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਬਹੁਤ ਘੱਟ ਸਾਡਾ ਹਲੇ ਚੱਲ ਰਿਹਾ ਹੈਗਾ ਕੰਮ, ਇਸ ਪਾਸੇ ਵੀ ਸਾਨੂੰ ਆਉਣ ਦੀ ਲੋੜ ਆ ਗਈ।
ਮੈਂ ਇੱਥੇ ਖਾਸ ਜ਼ਿਕਰ ਕਰਨਾ ਚਾਹਾਂਗਾ ਸਾਡੀ ਗੜਵਾਸੂ ਯੂਨੀਵਰਸਿਟੀ, ਕਿਉਂਕਿ ਉਹਨਾਂ ਕੋਲੇ ਫੁੱਲ ਫਲੈਜ ਇੱਕ ਵੈਲਿਊ ਐਡੀਸ਼ਨ ਦਾ ਇੱਕ ਸੈਪਰੇਟ ਵਿੰਗ ਹੈਗਾ ਫੂਡ ਪ੍ਰੋਸੈਸਿੰਗ ਦਾ। ਉਹ ਉੱਥੇ ਉਹਨਾਂ ਦੀ ਟ੍ਰੇਨਿੰਗ ਵੀ ਹੁੰਦੀ ਆ ਤੇ ਇਸੇ ਤਰ੍ਹਾਂ ਹੀ ਉਹ ਟ੍ਰੇਨਿੰਗ ਦਿੰਦੇ ਨੇ। ਸਾਡੀ ਜਿਹੜੀ ਕਿਸੇ ਵੀਰ ਨੇ ਫਿਸ਼ ਫੀਡ ਮਿਲ ਦੀ ਐਸਟੈਬਲਿਸ਼ਮੈਂਟ ਕਰਨੀ ਹੈਗੀ, ਉਹਦੇ ਵਾਸਤੇ ਵੀ ਉਹ ਜਾਣਕਾਰੀ ਪ੍ਰਦਾਨ ਕਰਦੇ ਨੇ। ਈਵਨ ਬਾਇਓਫਲੌਕ, RAS, ਤੁਸੀਂ ਸਾਡੇ ਨਾਲ ਜੁੜੋ, ਅਸੀਂ ਸਪਾਂਸਰ ਕਰਾਂਗੇ ਤੁਹਾਨੂੰ, ਤੁਹਾਨੂੰ ਟ੍ਰੇਨਿੰਗ ਕਰਨੀ ਪਊਗੀ। ਤੇ ਇਸ ਕਰਕੇ ਥੋੜ੍ਹੇ ਜਿਹਾ ਹੰਭਲਾ ਮਾਰੋ, ਆਪਾਂ ਹੋਰ ਇਸ ਖੇਤਰ ਨੂੰ ਹੋਰ ਵਧਾਉਣਾ ਗਾ। ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ, ਰਲ ਮਿਲ ਕੇ ਆਪਾਂ ਇਸ ਖੇਤਰ ਨੂੰ ਹੋਰ ਵਧਾਉਣਾ ਗਾ। ਨੈਕਸਟ, ਇਹਦੇ ਵਿੱਚ ਜਿਹੜੀ ਸਕੀਮ ਆ 40 ਤੋਂ 50, 60% ਦੀ ਮੈਂ ਗੱਲ ਕਰ ਰਿਹਾ ਸੀ, ਕਿਹੜੇ ਕਿਹੜੇ ਬੰਦਿਆਂ ਨੂੰ ਮਿਲਣ ਯੋਗ ਹੈ? ਫਿਸ਼ਰਸ ਨੇਗੇ ਸਾਡੇ, ਮੱਛੀ ਪਾਲਣ ਦੇ ਜਿਹੜੇ ਕੰਮ ਕਰਦੇ ਨੇਗੇ, ਮਛੇਰੇ ਜਿਹਨੂੰ ਅਸੀਂ ਕਹਿੰਦੇ ਆਂਗੇ, ਫਿਸ਼ Farmers ਨੇਗੇ ਸਾਡੇ, ਫਿਸ਼ ਵਰਕਰਸ ਨੇ, ਫਿਸ਼ ਵੈਂਡਰਸ ਨੇ, ਮੱਛੀ ਜਿਹੜੇ ਦੁਕਾਨਾਂ ਤੇ ਵੇਚਦੇ ਨੇਗੇ, ਫਿਸ਼ ਕੋਆਪਰੇਟਿਵਸ। ਆਪਾਂ ਨੂੰ ਪਤਾ ਵੀ ਹਰ ਖੇਤੀਬਾੜੀ ਦੇ ਵਿੱਚ ਕਿੰਨੀਆਂ ਕੋਆਪਰੇਟਿਵ ਸੁਸਾਇਟੀਆਂ ਬਣੀਆਂ ਹੋਈਆਂ ਨੇਗੀਆਂ। ਇਸੇ ਤਰ੍ਹਾਂ ਹੀ ਝੀਂਗਾ ਪਾਲਣ ਦੀਆਂ ਵੀ ਸੁਸਾਇਟੀਆਂ ਇੱਥੇ ਬਣੀਆਂ ਹੋਈਆਂ ਨੇਗੀਆਂ, ਮੱਛੀ ਪਾਲਣ ਦੀਆਂ ਸੁਸਾਇਟੀਆਂ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਣੀਆਂ ਹੋਈਆਂ ਨੇਗੀਆਂ। ਉਹਨਾਂ ਨੂੰ ਜਿਹੜੀ ਸਬਸਿਡੀ ਆ, ਉਹ ਲਾਰਜ ਅਮਾਉਂਟ ਤੇ ਅਸੀਂ ਦਿੰਦੇ ਹੈਗੇ, 60% ਸਬਸਿਡੀ ਉਹਨਾਂ ਨੂੰ ਮਿਲਣ ਯੋਗ ਹੈ। ਇਸੇ ਤਰ੍ਹਾਂ ਹੀ ਸਾਡੇ FFPO ਹੈਗੇ, SC ST woman ਜਿਹੜੀ ਹੈਗੀ ਕੈਟਾਗਰੀ ਨੂੰ ਇਹ 60% ਸਬਸਿਡੀ ਅਸੀਂ ਪ੍ਰਦਾਨ ਕਰਦੇ ਹੈਗੇ। ਤੇ ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਸਾਡੇ ਕੋਲੇ ਹੈਗੇ। ਹਾਂਜੀ, ਨੈਕਸਟ। ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਪ੍ਰਧਾਨ ਮੰਤਰੀ ਮਤਸਯ ਸੰਪਦਾ ਯੋਜਨਾ ਦੇ ਵਿੱਚ ਜੇ ਅਸੀਂ ਨਵਾਂ ਪੌਂਡ ਬਣਾਉਣਾ ਗਾ, ਉਹ 11 ਲੱਖ ਰੁਪਏ ਦਾ ਸਾਡਾ ਪ੍ਰੋਜੈਕਟ ਕਾਸਟ ਆ। ਉਹਦੇ ਵਿੱਚ ਵੱਖ-ਵੱਖ ਜਿਹੜੇ ਸਬ ਕੰਪੋਨੈਂਟ ਨੇ, ਪੌਂਡ ਦੀ ਡਿਗਿੰਗ ਕਰਨੀ ਹੈਗੀ, ਬਣਾਉਣਾ ਗਾ ਉਹਨੂੰ, ਚਾਹੇ ਟਰੈਕਟਰ ਦੇ ਨਾਲ ਬਣਾਓ, JCB ਦੇ ਨਾਲ ਬਣਾਓ, ਜਿਵੇਂ ਮਰਜ਼ੀ ਬਣਾਓ, ਪਰ ਉਹਦਾ ਇੱਕ ਸਟੈਂਡਰਡ ਆਪ ਜੀ ਨੂੰ ਪਤਾ ਹੈ ਕਿ ਕਿਵੇਂ ਉਹਦੇ ਬੰਨ੍ਹ ਬਣਾਉਣੇ ਨੇ, ਕਿੰਨੇ ਉੱਚੇ ਕਰਨੇ ਨੇ, ਕਿੰਨੇ ਚੌੜੇ ਕਰਨੇ ਨੇ, ਸਲੋਪਿੰਗ ਕਿਵੇਂ ਕਰਨੀ ਹੈ। ਬਸ ਦੋ ਰਹਿ ਗਏ, 2 ਮਿੰਟ। ਤੇ ਇਹ ਆਪਾਂ ਨੇ ਬਣਾਉਣਾ ਗਾ, ਇਹ ਵੀ ਤੁਸੀਂ 11 ਲੱਖ ਦੇ ਵਿੱਚ ਕਰ ਸਕਦੇ ਹੋ। ਨੈਕਸਟ ਕਰੋ ਜੀ, ਨੈਕਸਟ। ਇਸੇ ਤਰ੍ਹਾਂ ਹੀ ਝੀਂਗਾ ਪਾਲਣ ਦੀ ਆਪਾਂ ਗੱਲ ਕਰਦੇ ਹਾਂ, ਪ੍ਰੋਜੈਕਟ ਕਾਸਟ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈਗਾ, 2.5 ਏਕੜ ਦੇ ਉੱਤੇ ਜਿਹੜਾ ਹੈਗਾ 14 ਲੱਖ ਦਾ ਪ੍ਰੋਜੈਕਟ ਹੈਗਾ। 2 ਲੱਖ ਰੁਪਏ ਦਾ ਸਪੈਸ਼ਲ ਇਹਦੇ ਵਿੱਚ ਕੰਪੋਨੈਂਟ ਰੱਖਿਆ ਗਿਆ। ਹੇਠਾਂ ਦੇਖੋਗੇ ਲਾਈਨਿੰਗ, ਜੇ ਤੁਹਾਨੂੰ ਲੱਗਦਾ ਕਿ ਸਾਡੀ ਸੀਪੇਜ ਬਹੁਤ ਜ਼ਿਆਦਾ ਹੋ ਰਹੀ ਹੈ, ਅਸੀਂ ਤਰਪਾਲ ਲਾਣੀ ਹੈਗੀ, ਤੇ ਇਹ ਵੀ ਲਾ ਕੇ ਆਪਾਂ ਕਰ ਸਕਦੇ ਹਾਂ। ਨੈਕਸਟ ਕਰੋ ਜੀ, ਨੈਕਸਟ ਕਰੋ। ਇਹ ਪਤਾ ਆਪ ਜੀ ਨੂੰ ਸਾਰਿਆਂ ਨੂੰ। ਮੱਛੀ ਪਾਲਣ ਦੇ ਵਿੱਚ ਆਪ ਜੀ ਨੂੰ ਸਾਰਿਆਂ ਨੂੰ ਪਤਾ ਕਿ ਵੱਖ-ਵੱਖ ਜਿਹੜੀਆਂ ਸਕੀਮਾਂ ਦੇ ਵਿੱਚ ਅਸੀਂ ਸਹਾਇਤਾ ਕਰਦੇ ਆਂਗੇ। ਕੀ ਕੀ ਅਸੀਂ ਮੱਛੀ ਪਾਲਣ ਵਿਭਾਗ ਜਿਹੜੀਆਂ ਸਹੂਲਤਾਂ ਦਿੰਦਾ ਹਰ ਮਹੀਨੇ, ਆਪ ਜੀ ਨੂੰ ਪਤਾ ਕਿ 5 ਦਿਨਾਂ ਦੀ ਜਿਹੜੀ ਟ੍ਰੇਨਿੰਗ ਆ, ਚਾਹੇ ਝੀਂਗਾ ਪਾਲਣ ਦੀ ਆ, ਚਾਹੇ ਉਹ ਮੱਛੀ ਪਾਲਣ ਦੀ ਹੈਗੀ, ਉਹ ਅਸੀਂ ਮੁਫਤ ਦਿੰਦੇ ਆਂਗੇ। ਤੇ ਅਗਲੀ ਜਿਹੜੀ ਟ੍ਰੇਨਿੰਗ ਆ, ਉਹ ਸਾਡੀ 4 ਫਰਵਰੀ ਨੂੰ ਇੱਥੇ ਚੱਲ ਰਹੀ ਹੈਗੀ, ਜ਼ਿਲ੍ਹਾ ਪੱਧਰ ਤੇ ਚੱਲਣੀ ਆ। ਆਪ ਸਭ ਨੂੰ ਬੇਨਤੀ ਹੈ ਵੀ ਉਹ ਟ੍ਰੇਨਿੰਗ ਜ਼ਰੂਰ ਲਵੋ। ਉਸ ਤੋਂ ਬਾਅਦ ਅਸੀਂ ਸਾਡੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮੱਛੀ ਫਾਰਮ ਨੇ, ਅਸੀਂ ਹਾਈ ਕੁਆਲਿਟੀ ਦਾ ਜਿਹੜਾ ਪ੍ਰੋਡਿਊਸ ਕਰਦੇ ਆਂਗੇ ਸੀਡ, ਉਹ ਆਪ ਜੀ ਨੂੰ ਸਸਤੀਆਂ ਦਰਾਂ ਦੇ ਉੱਤੇ ਹੀ ਪ੍ਰਦਾਨ ਕਰ ਦਿੱਤਾ ਜਾਂਦਾ ਹੈਗਾ। ਤੇ ਇਸ ਕਰਕੇ ਉੱਥੇ ਨਾਲ ਵੀ ਤੁਸੀਂ ਰਾਬਤਾ ਇਹ ਕਾਇਮ ਕਰਨਾ ਹੈਗਾ। ਪਹਿਲ ਦੇ ਆਧਾਰ ਤੇ ਜਿਹੜਾ ਕਨੈਕਸ਼ਨ ਹੈਗਾ ਬਿਜਲੀ ਬੋਰਡ ਤੋਂ, Punjab State Power Corporation Limited ਜਿਹੜਾ ਹੈਗਾ, ਉਹ ਆਪ ਜੀ ਨੂੰ ਮਿਲਣ ਯੋਗ ਹੈਗਾ, ਕਿਉਂਕਿ ਪਾਣੀ ਦੇ ਪ੍ਰਬੰਧ ਲਈ ਬਿਜਲੀ ਦਾ ਹੋਣਾ ਬਹੁਤ ਜ਼ਰੂਰੀ ਹੈਗਾ। SP connection ਹੈ, ਇਹਦੇ ਤੇ ਤੁਹਾਡਾ ਬਿੱਲ ਆਣਾ ਗਾ।
ਉਸ ਤੋਂ ਬਾਅਦ PMMSY scheme ਦੀ ਆਪਾਂ ਗੱਲ ਕਰ ਲਈ ਕਿ ਕਿਹੜੇ ਕਿਹੜੇ ਯੂਨਿਟਾਂ ਦੀ ਸਥਾਪਨਾ ਲਈ ਆਪਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈਗੀ। ਵਿੱਤੀ ਸੰਸਥਾਵਾਂ ਤੋਂ ਅਸੀਂ ਲੋਨਿੰਗ ਵੀ ਕਰਵਾਉਂਦੇ ਹੈਗੇ। ਕਿਸੇ ਵਿਅਕਤੀ ਨੂੰ ਲੋੜ ਹੈਗੀ ਕਿ ਮੈਨੂੰ ਲੋਨ ਚਾਹੀਦਾ ਜੀ, ਜੇ ਨਹੀਂ ਲੈਣਾ ਤਾਂ ਵੀ ਕੋਈ ਗੱਲ ਨਹੀਂ, ਸਬਸਿਡੀ ਫੇਰ ਵੀ ਮਿਲਣਯੋਗ ਹੈਗੀ। ਇਸੇ ਤਰ੍ਹਾਂ ਹੀ Agriculture ਤੇ ਸਾਰਿਆਂ ਨੂੰ ਪਤਾ, ਕਿਸਾਨ ਕ੍ਰੈਡਿਟ ਕਾਰਡ ਬਣਦੇ ਨੇ। ਮੈਂ ਖਾਸ ਜ਼ਿਕਰ ਕਰਨਾ ਚਾਹਾਂਗਾ, ਐਮਫੈਸਿਸ ਦਵਾਂਗਾ, ਜ਼ੋਰ ਦਵਾਂਗਾ ਆਪਣੀ ਗੱਲ ਤੇ। ਕਿਸਾਨ ਵੀਰਾਂ ਨੂੰ ਬੇਨਤੀ ਆ, ਅਪੀਲ ਹੈ ਕਿ ਆਪਣੇ ਆਪਣੇ ਜਿਹੜਾ ਤੁਹਾਡਾ ਆਪਰੇਸ਼ਨਲ ਖਰਚਾ ਸਾਲਾਨਾ, ਉਹਦੇ ਵਾਸਤੇ ਆਪਣੇ ਕਿਸਾਨ ਕ੍ਰੈਡਿਟ ਕਾਰਡ ਜ਼ਰੂਰ ਬਣਵਾਓ। ਇਸੇ ਤਰ੍ਹਾਂ ਹੀ ਜਿਹੜੇ ਸਟੇਕ ਹੋਲਡਰਸ ਨੇ, ਜੀਵਨ ਬੀਮਾ ਮੁਫਤ ਆਪਾਂ ਕਰਦੇ ਆਂਗੇ। ਉੱਚ ਦਰਜੇ ਦੀ ਜਿਹੜੀ ਫੀਡ ਆ, ਉਹ ਵੀ ਅਸੀਂ ਤੁਹਾਡੀ ਮਦਦ ਕਰਦੇ ਆਂਗੇ। ਪੈਲੇਟਡ ਸਿੰਕਿੰਗ ਹੈਗੀ। ਮਿੱਟੀ ਪਾਣੀ ਦੀ ਜਾਂਚ ਲਈ ਤੁਹਾਡੀ ਸੇਵਾ ਵਾਸਤੇ ਲੈਬੋਰਟਰੀਆਂ ਦੀ ਸਥਾਪਨਾ ਕੀਤੀ ਗਈ ਹੈਗੀ। ਉੱਥੋਂ ਆਪਣਾ ਮਿੱਟੀ ਤੇ ਪਾਣੀ ਦੀ ਜਿਹੜੀ ਕੁਆਲਿਟੀ ਆ, ਚੈੱਕ ਕਰਵਾ ਸਕਦੇ ਹੋ ਤੁਸੀਂ। ਇਸ ਤੋਂ ਇਲਾਵਾ ਯੂਨੀਵਰਸਿਟੀ ਦੇ ਵਿੱਚ ਵੀ ਕਰਵਾ ਸਕਦੇ ਹੋ ਤੁਸੀਂ, ਜਿਨ੍ਹਾਂ ਨੂੰ ਨੇੜੇ ਪੈਂਦਾ ਹੈ। ਮੱਛੀ ਦੇ ਮੰਡੀਕਰਨ ਵਿੱਚ ਵੀ ਅਸੀਂ ਆਪ ਜੀ ਦੀ ਸਹਾਇਤਾ ਕਰਦੇ ਹਾਂ। ਜਿਵੇਂ ਮੱਛੀ ਮੰਡੀਆਂ ਨਵੀਆਂ ਬਣ ਰਹੀਆਂ ਸਾਡੀਆਂ, ਕਿਸੇ ਨੇ ਦੁਕਾਨ ਲੈਣੀ ਆ, ਜਿਵੇਂ ਪਹਿਲਾਂ ਗੱਲ ਕੀਤੀ ਆ, ਪਟਿਆਲੇ ਦੇ ਵਿੱਚ 20 ਮੰਡੀਆਂ ਸਾਡੀਆਂ ਦੁਕਾਨਾਂ ਬਣ ਕੇ ਤਿਆਰ ਨੇਗੀਆਂ। ਇਸ ਮਹੀਨੇ ਆਨਲਾਈਨ ਉਹਦੀ ਆਕਸ਼ਨਿੰਗ ਹੋਣੀ ਆ। ਆਪਣਾ ਆਪਣਾ ਸਾਡੇ ਨਾਲ ਰਾਬਤਾ ਕਾਇਮ ਰੱਖੋ, ਅਸੀਂ ਤੁਹਾਨੂੰ ਸੂਚਿਤ ਕਰਾਂਗੇ। ਬਾਕੀ ਆਪ ਜੀ ਨੂੰ ਸਾਰਾ ਪਤਾ, ਕਿਸੇ ਨੂੰ ਕੋਈ ਦਿੱਕਤ ਆ ਗਈ, ਕਿਸੇ ਫਾਰਮਰ ਨੂੰ, ਸਾਡਾ 24 ਘੰਟੇ ਮੱਛੀ ਪਾਲਣ ਦੇ ਆਫੀਸਰ ਸਾਹਿਬਾਨ ਜਿਹੜੇ ਹੈਗੇ, ਆਪ ਜੀ ਦੀ ਸੇਵਾ ਵਾਸਤੇ ਹਾਜ਼ਰ ਰਹਿੰਦੇ ਨੇਗੇ। ਅਸੀਂ ਪ੍ਰਸਾਰ ਸੇਵਾਵਾਂ ਜਿਹੜੀਆਂ ਦਿੰਦੇ ਆਂਗੇ ਟਾਈਮ ਟੂ ਟਾਈਮ ਉਹਨਾਂ ਨੂੰ, ਯੂਨੀਵਰਸਿਟੀ ਦੇ ਨਾਲ, ਬਾਹਰਲੇ ਜ਼ਿਲ੍ਹਿਆਂ ਦੇ ਨਾਲ, ਬਾਹਰਲੇ ਰਾਜਾਂ ਦੇ ਨਾਲ ਜਾਂ ਬਾਹਰਲੀਆਂ ਜਿਹੜੀਆਂ ਸਾਡੀਆਂ ਕੇਂਦਰੀ ਸੰਸਥਾਵਾਂ ਨੇਗੀਆਂ, ਉੱਥੋਂ ਨਵੀਂ ਤੋਂ ਨਵੀਂ ਟੈਕਨੋਲੋਜੀ ਦਵਾਉਣ ਦੇ ਵਾਸਤੇ ਆਪ ਜੀ ਦੇ ਨਾਲ ਭੇਜਦੇ ਰਹਿੰਦੇ ਆ, ਟੂਰ ਕਰਵਾਉਂਦੇ ਆ। ਨੈਕਸਟ, ਇਹ ਆਪ ਜੀ ਦੇਖ ਰਹੇ ਹੋ ਕਿ ਇੱਕ ਪੌਂਡ ਬਣ ਰਿਹਾ, ਦੇਖੋ ਕਿੰਨਾ ਸ਼ਾਨਦਾਰ ਬਣ ਰਿਹਾ ਹੈਗਾ। ਨੈਕਸਟ, ਇਸੇ ਤਰ੍ਹਾਂ ਹੀ ਝੀਂਗਾ ਪਾਲਣ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਝੀਂਗਾ ਪਾਲਣ ਤਾਂ ਆਪਾਂ ਕਈ ਵਾਰੀ ਸੁਣ ਲਿਆ, ਕਈ ਦੇਖਦੇ ਨਹੀਂ ਕਿ ਆਪਾਂ ਨੂੰ ਕੀ ਕੀ ਲੋੜ ਪੈਂਦੀ ਹੈ। ਦੇਖੋ ਕਿੰਨੇ ਪੌਂਡ ਵਧੀਆ ਬਣਾਏ ਨੇਗੇ, ਸ਼ੈੱਡ ਬਣਾਇਆ, ਉਹ ਧਾਗਾ ਲੱਗਿਆ ਹੋਇਆ, ਐਰੇਟਰ ਖੜਾ ਹੈਗਾ ਸਾਡੇ ਕੋਲੇ। ਨੈਕਸਟ, ਫਿਸ਼ ਸੀਡ ਹੈਚਰੀ ਦੀ ਸਥਾਪਨਾ ਕਿਸੇ ਨੇ ਕਰਨੀ ਆ, ਇਹਦੇ ਵਾਸਤੇ ਵੀ ਸਾਡੇ ਕੋਲੇ ਸਪੈਸ਼ਲ ਇਹ ਕੰਪੋਨੈਂਟ ਆ PMMSY ਦੇ ਵਿੱਚ। ਨੈਕਸਟ, ਬਾਇਓਫਲੌਕ ਯੂਨਿਟ ਦੀ ਆਪਾਂ ਗੱਲ ਕਰ ਰਹੇ ਸੀ, ਕਿਸ ਤਰ੍ਹਾਂ ਦਾ ਹੁੰਦਾ, ਕਈ ਵਾਰੀ ਦੇਖਦੇ ਨਹੀਂ ਆਪਾਂ ਜਾਂ ਪਤਾ ਨਹੀਂ ਲੱਗਦਾ। ਉਹ ਇਸ ਤਰ੍ਹਾਂ ਦਾ ਬਣਨਾ, ਇਹ ਕੰਕਰੀਟ ਇੱਕ ਕਨਸੈਪਟ ਹੈਗਾ ਦਿੱਤਾ, ਸੱਤ ਟੈਂਕ ਨੇਗੇ, ਕਿਵੇਂ ਕਿਵੇਂ ਆਪਾਂ ਬਣਾ ਰਹੇ ਹਾਂ। ਨੈਕਸਟ, ਇਹ ਰੀਸਰਕੂਲੇਟਰੀ ਐਕੁਆਕਲਚਰ ਸਿਸਟਮ ਆ, ਦੋ ਕਨਾਲਾਂ ਦੇ ਵਿੱਚ ਇਨਡੋਰ ਲਾਣਾਗਾ, ਸੁਪਰ ਇੰਟੈਂਸਿਵ ਕਲਚਰ ਹੈਗਾ। ਇਹਦੇ ਵਿੱਚ ਪ੍ਰੋਡਕਸ਼ਨ ਵੀ ਬਹੁਤ ਜ਼ਿਆਦਾ ਹੈਗੀ ਤੇ ਸਾਨੂੰ ਧਿਆਨ ਦੇਣ ਦੀ ਵੀ ਬਹੁਤ ਲੋੜ ਆ, ਸਬਸਿਡੀ ਵੀ ਬਹੁਤ ਹੈ ਇਹਦੇ 'ਚ, ਇਹ ਵੀ ਲਗਾ ਸਕਦੇ ਹਾਂ। ਫਿਸ਼ ਫੀਡ ਮਿੱਲਾਂ ਦੀ ਆਪਾਂ ਨੇ ਸਥਾਪਨਾ ਜਿਵੇਂ ਕਰ ਦਿੱਤੀ, ਦੱਸਿਆ ਮੈਂ ਆਪ ਜੀ ਨੂੰ ਪਹਿਲਾਂ, ਇਹ ਵੀ ਆਪ ਜੀ ਲਗਾ ਸਕਦੇ ਹੋ। ਨੈਕਸਟ, ਇਸੇ ਤਰ੍ਹਾਂ ਹੀ ਔਰਨਾਮੈਂਟਲ ਜਿਹੜੇ ਫਿਸ਼ ਰਿਟੇਲ ਸ਼ਾਪਸ ਨੇ, ਉਹ ਬਣਾ ਸਕਦੇ ਆ, ਕਿਉਂਕਿ ਮੱਛੀ ਇੱਕ ਜਿਹੜਾ ਅਸੀਂ ਰੰਗੀਨ ਮੱਛੀਆਂ ਦੇਖਦੇ ਆ। ਅੱਜ ਕੱਲ੍ਹ ਆਪਾਂ ਭੱਜ ਦੌੜ ਦੀ ਜਿਹੜੀ ਜ਼ਿੰਦਗੀ ਆ ਸਾਡੀ, ਹਰ ਬੰਦਾ ਸਟ੍ਰੈਸ ਦੇ ਵਿੱਚ ਹੈਗਾ। ਜੇ ਘਰ ਦੇ ਵਿੱਚ ਇੱਕ ਐਕੁਆਰੀਅਮ ਰੱਖੀਏ ਅਸੀਂ, ਆਪਣੀ ਦੁਕਾਨ ਖੋਲ੍ਹੇ ਕੋਈ ਨੌਜਵਾਨ ਮੁੰਡਾ ਜਾਂ ਕੁੜੀ ਤੇ ਸਬਸਿਡੀ ਲਵੇ, ਤੇ ਬਾਕੀ ਕੰਜ਼ਿਊਮਰਸ ਨੂੰ ਵੀ ਬੇਨਤੀ ਆ ਵੀ ਉਹ ਵੀ ਆਪਣੇ ਆਪਣੇ ਜਿਹੜੇ ਘਰ ਦੇ ਵਿੱਚ ਆ ਐਕੁਆਰੀਅਮ ਆ, ਉਹ ਰੱਖਣਾ ਬਹੁਤ ਜ਼ਰੂਰੀ ਆ। ਕਿਉਂ ਜ਼ਰੂਰੀ ਆ? ਕਿਉਂਕਿ ਜੇ 5 ਮਿੰਟ ਕਹਿੰਦੇ ਵੀ ਮੱਛੀਆਂ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਕਲੋਲਾਂ ਨੇ, ਉਹਨਾਂ ਨੂੰ ਦੇਖਿਆ ਜਾਵੇ, ਸਾਡੀ ਜਿਹੜੀ ਮੈਂਟਲ ਦੀ ਸਟ੍ਰੈਸ ਹੈਗੀ, ਉਹ ਡਾਈਵਰਟ ਹੋ ਜਾਂਦੀ ਹੈਗੀ। BP ਘਟੂ, ਹਾਰਟ ਅਟੈਕ ਘਟੂਗਾ, ਤੁਹਾਡੀ ਜਿਹੜੀਆਂ ਪਰੇਸ਼ਾਨੀਆਂ ਨੇ ਘਟਣਗੀਆਂ, ਖੁਸ਼ੀਆਂ ਦਾ ਤੁਹਾਡੇ ਦੁਆਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਹੋਣਾ ਸੁਭਾਵਿਕ ਹੈ। ਇਸ ਕਰਕੇ ਐਕੁਆਰੀਅਮ ਆਪਣੇ ਘਰ ਦੇ ਵਿੱਚ ਜ਼ਰੂਰ ਰੱਖੋ। ਨੈਕਸਟ, ਵੈਲਿਊ ਐਡਡ ਪ੍ਰੋਡਕਟਸ ਨੇ ਵੀ ਸਾਡੇ, ਇਹ ਵੀ ਆਪਾਂ ਕਾਰੋਬਾਰ ਸ਼ੁਰੂ ਕਰ ਸਕਦੇ। ਨੈਕਸਟ, ਕੋਲਡ ਸਟੋਰੇਜ ਦੀ ਸਥਾਪਨਾ ਕਰਨੀ ਆ, ਆਈਸ ਦੀ ਲੋੜ ਪੈਂਦੀ ਆ ਟਰਾਂਸਪੋਰਟ ਮੱਛੀ ਨੂੰ ਕਰਨ ਵਾਸਤੇ। ਨੈਕਸਟ, ਇਹ ਅਸੀਂ ਪਟਿਆਲੇ ਦੇ ਵਿੱਚ ਅਸੀਂ ਵੰਡੇ ਸੀਗੇ, ਮੋਟਰਸਾਈਕਲ ਵੰਡੇ ਸੀ ਵਿਦ ਆਈਸ ਬਾਕਸ। ਨੈਕਸਟ, ਇਹ ਮੰਡੀ ਆ ਜੀ ਜਿਹੜੀ ਮੈਂ ਗੱਲ ਕਰ ਰਿਹਾ ਸੀ। ਨੈਕਸਟ, ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਸਵਾਲ PMMSY ਦੇ ਸੰਬੰਧ ਵਿੱਚ ਹੋਵੇ, ਆਪ ਜੀ ਕਰ ਸਕਦੇ ਹੋ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।